Punjabi news Bani YouTube channel ਤੇ ਆਪ ਦਾ ਸਵਾਗਤ ਹੈ। ਪੰਜਾਬ ਸਰਕਾਰ ਦੋ ਹਜ਼ਾਰ ਪੱਚੀ ਵਿੱਚ ਆਬਾਦੀ ਕੰਟਰੋਲ ਕਰਨ ਲਈ ਇੱਕ ਬਿੱਲ ਲਿਆ ਸਕਦੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਦੇ ਦੋ ਬੱਚਿਆਂ ਤੋਂ ਵੱਧ ਹੋਣਗੇ, ਉਸ ਨੂੰ ਦਸ ਲੱਖ ਰੁਪਏ ਜੁਰਮਾਨਾ, ਵੋਟ ਪਾਉਣ ਦਾ ਅਧਿਕਾਰ ਖੋਹਣਾ ਤੇ ਉਹ ਚੋਣ ਨਹੀਂ ਲੜ ਸਕਦੇ ਤੇ ਸਰਕਾਰੀ ਨੌਕਰੀ ਤੋਂ ਉਹਨਾਂ ਨੂੰ ਵਾਂਝਾ ਕੀਤਾ ਜਾ ਸਕਦਾ ਹੈ। ਊਧਵ ਠਾਕਰੇ ਨੇ ਕਿਹਾ ਕਿ ਅਸੀਂ ਹਿੰਦੀ ਵਿਰੋਧੀ ਨਹੀਂ ਹਾਂ ਤੇ ਇਸ ਨੂੰ ਮਹਾਰਾਸ਼ਟਰ ਤੇ ਥੋਪਿਆ ਜਾ ਰਿਹਾ ਹੈ, ਇਸ ਲਈ ਇਸ ਦੇ ਅਸੀਂ ਵਿਰੋਧ ਕਰ ਰਹੇ ਹਾਂ। ਤਾਮਿਲਨਾਡੂ ਦੇ ਮੁੱਖ ਮੰਤਰੀ ਸਟਾਲਿਨ ਨੇ ਕਿਹਾ ਹੈ ਕਿ ਤਾਮਿਲਨਾਡੂ ਵਿੱਚ ਹਿੰਦੂ ਵਿਰੋਧੀ ਲੜਾਈ ਮਹਾਰਾਸ਼ਟਰ ਤੱਕ ਪਹੁੰਚ ਗਈ ਹੈ। ਹਿਮਾਚਲ ਪ੍ਰਦੇਸ਼ ਵਿੱਚ ਇੱਕ ਕਾਰ ਖਾਈ ਵਿੱਚ ਡਿੱਗ ਗਈ, ਜਿਸ ਨਾਲ ਚਾਰ ਲੋਕਾਂ ਦੀ ਮੌਤ ਹੋ ਗਈ ਹੈ। ਮੀਂਹ ਅਤੇ ਪਹਾੜਾਂ ਦੇ ਖਿਸਕਣ ਨਾਲ ਹੁਣ ਤੱਕ ਉੱਥੇ ਬਿਆਸੀ ਲੋਕਾਂ ਦੀ ਮੌਤ ਹੋ ਚੁੱਕੀ ਹੈ। ਸ਼ਿਵਰਾਜ ਚੌਹਾਨ ਅਤੇ ਮਨੋਹਰ ਲਾਲ ਖੱਟੜ ਬੀਜੇਪੀ ਦੀ ਪ੍ਰਧਾਨ ਬਣਨ ਦੀ ਦੌੜ ਵਿੱਚ ਸਭ ਤੋਂ ਅੱਗੇ ਹਨ। ਕਰਨਾਟਕ ਦੇ ਧਰਮਸਥਲ ਦੇ ਮੰਦਰ ਵਿੱਚ ਔਰਤਾਂ ਦੇ ਬੱਚਿਆਂ ਨਾਲ ਰੇਪ ਕਰਨ ਤੋਂ ਬਾਅਦ ਉਹਨਾਂ ਦੀ ਹੱਤਿਆ ਕਰ ਦਿੱਤੀ ਜਾਂਦੀ ਸੀ। ਇਹ ਘਟਨਾ ਉੱਨੀ ਸੌ ਨੱਬੇ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਵਾਪਰੀਆਂ ਹਨ। ਇਸ ਸੰਬੰਧੀ ਇੱਕ ਸਫਾਈ ਕਰਮਚਾਰੀ ਨੇ ਪੁਲਿਸ ਨੂੰ ਦੱਸਿਆ, ਕਿਉਂਕਿ ਉਹਨਾਂ ਨੇ ਕਿਹਾ ਉਸ ਨੂੰ ਪਛਤਾਵਾ ਹੋਇਆ ਹੈ, ਕਿਉਂਕਿ ਉਹਨਾਂ ਨੂੰ ਲਾਸ਼ਾਂ ਨੂੰ ਦੱਬਣ ਲਈ ਮਜਬੂਰ ਕੀਤਾ ਜਾਂਦਾ ਸੀ। ਧਰਮਸ਼ਾਲਾ ਵਿੱਚ ਦਲਾਈ ਲਾਮਾ ਨੇ ਆਪਣਾ ਨੱਬੇਵਾਂ ਜਨਮ ਦਿਨ ਮਨਾਇਆ ਤੇ ਉਹਨਾਂ ਨੇ ਕਿਹਾ ਹੈ ਕਿ ਉਹ ਇੱਕ ਸੌ ਤੀਹ ਸਾਲਾਂ ਤੱਕ ਜਿੰਦਾ ਰਹਿਣਗੇ। ਬਿਹਾਰ ਵਿੱਚ ਵੱਡੇ ਉਦਯੋਗਪਤੀ ਗੋਪਾਲ ਖੇਮਕਾ ਦੀ ਹੱਤਿਆ ਕਰ ਦਿੱਤੀ ਗਈ ਹੈ ਤੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਪੁਲਾੜ ਯਾਤਰੀ ਸ਼ੁਭਾਂਸ਼ੂ ਸ਼ੁਕਲਾ ਨੇ ਸਪੈਸ਼ਲ ਵਿੰਡੋ ਤੋਂ ਧਰਤੀ ਦੀਆਂ ਫੋਟੋਆਂ ਖਿੱਚੀਆਂ। ਇੱਥੇ ਸੱਤ ਖਿੜਕੀਆਂ ਵਾਲੀ ਕਪੋਲਾ ਵਿੰਡੋ ਤੋਂ ਧਰਤੀ ਨੂੰ ਬਾਹਰੋਂ ਦੇਖਿਆ ਜਾ ਸਕਦਾ ਹੈ। ਹਿਮਾਚਲ ਪ੍ਰਦੇਸ਼ ਵਿੱਚ ਬੱਦਲ ਫਟਣ ਨਾਲ ਊਨਾ ਵਿੱਚ ਭਾਰੀ ਮੀਂਹ ਤੇ ਸਮਾਂ ਨਦੀ ਵਿੱਚ ਹੜ੍ਹ ਦੀ ਸਥਿਤੀ ਬਣ ਗਈ ਹੈ। ਅੰਡਰ ਉੱਨੀ ਕ੍ਰਿਕਟ ਮੈਚ ਵਿੱਚ ਭਾਰਤ ਦੀ ਟੀਮ ਨੇ ਇੰਗਲੈਂਡ ਦੀ ਟੀਮ ਨੂੰ ਹਰਾ ਦਿੱਤਾ। ਭਾਰਤੀ ਟੀਮ ਨੇ ਤਿੰਨ ਸੌ ਤਰੇਹਠ ਰਨ ਬਣਾਏ ਸਨ, ਜਦਕਿ ਇੰਗਲੈਂਡ ਦੀ ਟੀਮ ਤਿੰਨ ਸੌ ਅੱਠ ਰਨ ਬਣਾ ਕੇ ਆਊਟ ਹੋ ਗਈ। ਵੈਭਵ ਸੂਰਯਵੰਸ਼ੀ ਨੇ ਇੱਕ ਸੌ ਤਰਤਾਲੀ ਰਨ ਅਠੱਤਰ ਬਾਲਾਂ ਤੇ ਬਣਾਏ। ਉਸ ਨੇ ਬਵੰਜਾ ਗੇਂਦਾਂ ਦੇ ਉੱਤੇ ਸੈਂਕੜਾ ਮਾਰਿਆ, ਜੋ ਕਿ ਇੱਕ ਰਿਕਾਰਡ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬ੍ਰਾਜ਼ੀਲ ਦੇ ਬ੍ਰਿਕਸ ਸੰਮੇਲਨ ਵਿੱਚ ਭਾਗ ਲੈਣ ਲਈ ਬ੍ਰਾਜ਼ੀਲ ਪਹੁੰਚ ਚੁੱਕੇ ਹਨ। ਇਹ ਸੰਮੇਲਨ ਰੀਓ ਡੀ ਜਨੇਰੋ ਸ਼ਹਿਰ ਵਿੱਚ ਹੋਵੇਗਾ। ਬ੍ਰਿਕਸ ਸੰਮੇਲਨ ਵਿੱਚ ਏ ਆਈ, ਕਲਾਈਮੇਟ ਐਕਸ਼ਨ ਤੇ ਗਲੋਬਲ ਹੈਲਥ ਉੱਤੇ ਗੱਲਬਾਤ ਕੀਤੀ ਜਾਵੇਗੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਲੂਲਾ ਡੀ ਸਿਲਵਾ ਨੇ ਸਵਾਗਤ ਕੀਤਾ। ਇਸ ਵਿੱਚ ਗਿਆਰਾਂ ਦੇਸ਼ਾਂ ਦੇ ਪ੍ਰਤੀਨਿਧ ਭਾਗ ਲੈਣਗੇ। ਹੁਸ਼ਿਆਰਪੁਰ ਦੇ ਨੇੜੇ ਕੰਢੀ ਨੇੜੀਏ ਕੋਟਲਾ ਗੌਂਸਪੁਰ ਵਿਖੇ ਪਾੜ ਪੈ ਗਿਆ, ਜਿਸ ਨਾਲ ਘਰਾਂ ਵਿੱਚ ਪਾਣੀ ਪੈ ਗਿਆ। ਅਮਰੀਕਾ ਦੇ ਰਾਸ਼ਟਰਪਤੀ ਗੋਲਫ ਦੀ ਖੇਡ ਗਰਾਊਂਡ ਉੱਤੇ ਜਹਾਜ਼ ਉੱਡ ਰਿਹਾ ਸੀ ਤੇ ਸੁਰੱਖਿਆ ਗਾਰਡਾਂ ਨੇ ਇਸ ਨੂੰ ਪਰੇ ਹਟਾ ਦਿੱਤਾ। ਐਲਨ ਮਸਕ ਨੇ ਆਪਣਾ ਨਵਾਂ ਰਾਜਨੀਤਿਕ ਪਾਰਟੀ ਬਣਾਈ ਹੈ, ਜਿਸ ਦਾ ਨਾਂ ਅਮਰੀਕਨ ਪਾਰਟੀ ਰੱਖਿਆ ਹੈ। ਉਹਨਾਂ ਨੇ ਕਿਹਾ ਹੈ ਕਿ ਰਿਪਬਲਿਕਨ ਪਾਰਟੀ ਤੇ ਡੈਮੋਕ੍ਰੈਟਿਕ ਪਾਰਟੀ ਦੋਵੇਂ ਹੀ ਭ੍ਰਿਸ਼ਟ ਪਾਰਟੀਆਂ ਹਨ। ਇਜ਼ਰਾਈਲ ਹਮਾਸ ਦੇ ਸੀਜ਼ਫਾਇਰ ਤੇ ਗੱਲਬਾਤ ਕੀਤੀ ਜਾਵੇਗੀ। ਰੂਸ ਨੇ ਕਿਹਾ ਹੈ ਕਿ ਜੋ ਲੜਕੀਆਂ ਬੱਚੇ ਪੈਦਾ ਕਰਨਗੀਆਂ, ਉਹਨਾਂ ਨੂੰ ਇੱਕ ਲੱਖ ਰੁਪਏ ਦਿੱਤਾ ਜਾਵੇਗਾ। ਰੂਸ ਵਿੱਚ ਆਬਾਦੀ ਘਟਦੀ ਜਾ ਰਹੀ ਹੈ ਤੇ ਬੁੱਢਿਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਇੰਗਲੈਂਡ ਦੀ ਟੀਮ ਨੂੰ ਛੇ ਸੌ ਅੱਠ ਦੌੜਾਂ ਦਾ ਭਾਰਤੀ ਟੀਮ ਨੇ ਟੈਸਟ ਮੈਚ ਵਿੱਚ ਟਾਰਗੇਟ ਦਿੱਤਾ ਸੀ ਤੇ ਸਾਰੀ ਟੀਮ।